ਕੈਨੇਡਾ ਵਿੱਚ ਬਹੁਤ ਸਾਰੇ ਇੰਡੀਅਨ ਰਹਿੰਦੇ ਨੇ, ਬਹੁਤ ਸਾਰੇ ਪੰਜਾਬੀ ਲੋਕ ਜਿਹੜੇ ਰਹਿੰਦੇ ਨੇ ਔਰ ਹਮੇਸ਼ਾ ਹੀ ਉਹਨਾਂ ਦੀ ਖਿੱਚ ਇੱਕ ਜਿਹੜੀ ਇੰਡੀਆ ਦੇ ਵਿੱਚ ਬਣੀ ਹੁੰਦੀ ਹੈ ਕਿ ਅਸੀਂ ਆਪਣੇ ਦੇਸ਼ ਜਾਵਾਂਗੇ, ਅਸੀਂ ਆਪਣੇ ਪਿੰਡ ਜਾਵਾਂਗੇ। ਹਰ ਸਾਲ ਇੱਥੋਂ ਹਜ਼ਾਰਾਂ ਲੱਖਾਂ ਲੋਕ ਜਿਹੜੇ ਨੇ ਕੈਨੇਡਾ ਤੋਂ ਭਾਰਤ ਵੱਲ ਨੂੰ ਜਾਂਦੇ ਨੇ। ਪਹਿਲਾਂ ਪਹਿਲਾਂ ਤਾਂ ਖਬਰਾਂ ਇਹ ਆਈਆਂ ਜੀ ਕਿ ਏਅਰ ਇੰਡੀਆ ਦੇ ਵਿੱਚ ਜਹਾਜ਼ ਹੈ ਜਿਹੜਾ, ਉਸ ਦੀ ਖਸਤਾ ਹਾਲਤ ਬਾਰੇ ਬਹੁਤ ਸਾਰੀਆਂ ਗੱਲਾਂ ਬਾਤਾਂ ਹੋਈਆਂ। ਲੋਕਾਂ ਨੇ ਸੋਚਿਆ ਕਿ ਏਅਰ ਇੰਡੀਆ ਨੂੰ ਚੇਂਜ ਕਰਕੇ ਚਲੋ ਕਿਸੇ ਹੋਰ ਏਅਰਲਾਈਨਸ ਦੇ ਵਿੱਚ ਜਾ ਕੇ ਵੇਖਦੇ ਹਾਂ। ਹੁਣ ਕੈਨੇਡਾ ਤੋਂ ਦਿੱਲੀ ਪਹੁੰਚਣ ਵਾਲੇ ਕੁਝ ਯਾਤਰੀਆਂ ਨੇ ਇਹ ਗੱਲਾਂ ਜਿਹੜੀਆਂ ਦੱਸੀਆਂ ਨੇ, ਉਹ ਕਹਿੰਦੇ ਅਸੀਂ ਟਰਕਿਸ਼ ਏਅਰਲਾਈਨ ਤੋਂ ਪਹਿਲਾਂ ਇੱਥੇ ਕੈਨੇਡਾ ਤੋਂ ਅਸੀਂ ਟਰਕੀ ਪਹੁੰਚੇ, ਇਸਤਾਨਬੁਲ ਪਹੁੰਚੇ। ਕਹਿੰਦੇ ਟਰਕਿਸ਼ ਏਅਰਲਾਈਨ ਬਹੁਤ ਹੀ ਖੂਬਸੂਰਤ ਸੀ, ਬਹੁਤ ਸੋਹਣੀ ਸੀ ਔਰ ਉੱਥੇ ਸੇਵਾ ਬੜੀ ਸੋਹਣੀ ਤਰੀਕੇ ਨਾਲ ਹੋਈ, ਬੜੇ ਆਰਾਮ ਨਾਲ ਅਸੀਂ ਇਸਤਾਨਬੁਲ ਪਹੁੰਚੇ। ਇਸਤਾਨਬੁਲ ਪਹੁੰਚਣ ਤੋਂ ਬਾਅਦ ਸਟਾਰ ਅਲਾਇੰਸ ਏਅਰਲਾਈਨ ਹੈ ਜਿਹੜੀ ਇੰਡੀਗੋ, ਇੰਡੀਗੋ ਦੇ ਵਿੱਚ ਕਹਿੰਦੇ ਸਾਡਾ ਜਹਾਜ਼ ਜਿਹੜਾ ਹੈ ਇੰਡੀਗੋ ਵਾਲਾ, ਉਹ ਇਸਤਾਨਬੁਲ ਤੋਂ ਦਿੱਲੀ ਜਾਣਾ ਸੀ। ਜਦੋਂ ਅਸੀਂ ਉਸ ਜਹਾਜ਼ ਦੇ ਵਿੱਚ ਪਹੁੰਚੇ ਤਾਂ ਜਹਾਜ਼ ਦੇ ਵਿੱਚ ਨਾ ਤਾਂ ਸੀਟਾਂ ਦੇ ਵਿੱਚ ਰੱਖੀਆਂ ਹੋਈਆਂ ਜਿਹੜੀਆਂ ਗੱਦੀਆਂ ਨੇ ਉਹ ਸੀ, ਨਾ ਹੀ ਉੱਥੇ ਕੋਈ ਬਲੈਂਕਟ ਦਿੱਤੇ ਗਏ, ਨਾ ਹੀ ਏਅਰਲਾਈਨਸ ਦੇ ਵਿੱਚ ਕੋਈ ਬਹੁਤ ਜ਼ਿਆਦਾ ਚੰਗੇ ਤਰੀਕੇ ਨਾਲ ਦੱਸਿਆ ਗਿਆ ਵੀ ਜਦੋਂ ਤੁਸੀਂ ਜਹਾਜ਼ ਦੇ ਵਿੱਚ ਸਫ਼ਰ ਕਰਨੇ ਹੋ, ਉਸ ਵੇਲੇ ਕਿਹੜੀਆਂ-ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਜ਼ਰੂਰੀ ਹੈ। ਖੈਰ, ਕਹਿੰਦੇ ਅਸੀਂ ਜਹਾਜ਼ ਦੇ ਵਿੱਚ ਬੈਠ ਗਏ। ਬੈਠਣ ਤੋਂ ਬਾਅਦ ਫਿਰ ਜਦੋਂ ਫੂਡ ਦੀ ਗੱਲਬਾਤ ਹੋਈ, ਕਹਿੰਦੇ ਇੱਕ ਗੱਤੇ ਦੇ ਡੱਬੇ ਦੇ ਵਿੱਚ, ਸਿੰਪਲੀ ਗੱਤੇ ਦੇ ਡੱਬੇ ਦੇ ਵਿੱਚ ਫੂਡ ਜਿਹੜਾ ਆਇਆ, ਉਹ ਇੰਨਾ ਜ਼ਿਆਦਾ ਘੱਟ ਸੀ ਵੀ ਜਿਵੇਂ ਆਪਾਂ ਸਿੰਪਲੀ ਗੱਲ ਪੰਜਾਬੀ ਦੇ ਵਿੱਚ ਕਹਿ ਦਿੰਦੇ ਆ ਕਿ ਉਹਦੇ ਨਾਲ ਤਾਂ ਜਾੜ ਵੀ ਗਿੱਲੀ ਨਹੀਂ ਸੀ ਹੁੰਦੀ, ਇੰਨਾ ਘੱਟ ਫੂਡ। ਉਸ ਤੋਂ ਬਾਅਦ ਪਾਣੀ ਦਿੱਤਾ ਗਿਆ, ਇੱਕ ਇੱਕ ਘੁੱਟ ਪਾਣੀ ਦਾ ਤੇ ਇੱਕ ਇੱਕ ਘੁੱਟ ਜਿਹੜਾ ਸੀ ਉਹ ਚਾਹ ਦਾ ਸੀ। ਬਹੁਤ ਸਾਰੇ ਯਾਤਰੀ ਜਿਹੜੇ ਚਾਹ ਪੀਣ ਦੇ ਸ਼ੌਕੀਨ ਹੁੰਦੇ ਨੇ, ਕਈਆਂ ਨੂੰ ਪਾਣੀ ਦੀ ਪਿਆਸ ਥੋੜੀ ਜ਼ਿਆਦਾ ਲੱਗਦੀ ਹੈ, ਉਹਨਾਂ ਨੇ ਏਅਰ ਹੋਸਟਸ ਤੋਂ ਡਿਮਾਂਡ ਕੀਤੀ ਕਿ ਸਾਨੂੰ ਪਾਣੀ ਜਾਂ ਚਾਹ ਥੋੜੀ ਜਿਹੀ ਹੋਰ ਚਾਹੀਦੀ ਹੈ, ਤਾਂ ਉਹਨਾਂ ਤੋਂ 200 ਰੁਪਈਏ ਮੰਗੇ ਗਏ। ਉਹ ਕਹਿੰਦੇ ਜੀ ਜੇ ਤੁਸੀਂ ਚਾਹ ਹੋਰ ਲੈਣੀ ਹੈ, ਇੰਨੀ ਥੋੜੀ ਜਿਹੀ ਹੋਈ ਚਾਹ, ਉਹਦੇ 200 ਰੁਪਈਏ ਤੁਹਾਨੂੰ ਹੋਰ ਦੇਣੇ ਪੈਣਗੇ, ਇਸ ਤੋਂ ਜ਼ਿਆਦਾ ਅਸੀਂ ਨਹੀਂ ਦੇ ਸਕਦੇ। ਵੈਲ, ਹੁਣ ਯਾਤਰੀ ਜਿਹੜੇ ਨੇਗੇ ਉਹ ਇਸ ਕਰਕੇ ਕਾਫੀ ਜ਼ਿਆਦਾ ਮਾਯੂਸ ਹੋਏ ਨੇ। ਉਹ ਕਹਿੰਦੇ ਵੀ ਅਸੀਂ ਇੰਨੀਆਂ ਮਹਿੰਗੀਆਂ ਟਿਕਟਾਂ ਲਗਾ ਕੇ ਗਏ, ਲੇਕਿਨ ਪਹਿਲੇ ਜਹਾਜ਼ ਦੇ ਵਿੱਚ ਟਰਕਿਸ਼ ਏਅਰਲਾਈਨ ਦੇ ਵਿੱਚ ਸਾਡੀ ਬਹੁਤ ਇੱਜ਼ਤ ਹੋਈ, ਲੇਕਿਨ ਜਦੋਂ ਕਿ ਇੰਡੀਗੋ ਦੇ ਵਿੱਚ ਸਾਡੀ ਬੇਇੱਜ਼ਤੀ ਕੀਤੀ ਗਈ ਹੈ। ਉਹ ਕਹਿੰਦੇ ਅਸੀਂ ਜਦੋਂ ਐਂਡ ਦੇ ਉੱਪਰ ਕਸਟਮ ਫਾਰਮ ਜਿਹੜੇ ਸੀ, ਕਸਟਮ ਫਾਰਮ ਵੀ ਨਹੀਂ ਦਿੱਤੇ ਗਏ ਹੈਗੇ। ਏਅਰ ਹੋਸਟੈਸ ਨੇ ਉਹਦੇ ਬਾਰੇ ਕੋਈ ਗੱਲਾਂ ਬਾਤਾਂ ਵੀ ਕਿਸੇ ਨੂੰ ਨਹੀਂ ਦੱਸੀਆਂ ਵੀ ਤੁਸੀਂ ਕੋਈ ਕਸਟਮ ਦਾ ਫਾਰਮ ਭਰਨਾ ਹੈਗਾ। ਉਸ ਤੋਂ ਬਾਅਦ ਜਦੋਂ ਬਹੁਤ ਸਾਰੇ ਯਾਤਰੀ ਲਾਈਨਾਂ ਦੇ ਵਿੱਚ ਇਮੀਗ੍ਰੇਸ਼ਨ ਤੇ ਕਸਟਮ ਆਫੀਸਰਸ ਦੇ ਸਾਹਮਣੇ ਖੜੇ, ਤਾਂ ਉਸ ਵਕਤ ਹੱਲਾ ਗੁੱਲਾ ਮਚਿਆ ਕਿਉਂਕਿ ਕਿਸੇ ਕੋਲੇ ਵੀ ਕਸਟਮ ਫਾਰਮ ਹੈ ਨਹੀਂ ਸੀ।
ਇਹ ਖਬਰ ਜੀ ਪੰਜਾਬੀ ਟ੍ਰਿਬਿਊਨ ਦੇ ਵਿੱਚ ਬਰਾੜ ਭਗਤਾ ਭਾਈਕਾ ਹੋਣਾਂ ਨੇ ਲਗਾਈ ਹੈਗੀ ਔਰ ਜਿਹੜੀ ਇਹ ਯਾਤਰੀ ਹੈ, ਉਹਨਾਂ ਨਾਲ ਪਰਸਨਲੀ ਸਾਡੀ ਗੱਲਬਾਤ ਹੋਈ ਹੈ। ਇੰਡੀਗੋ ਦੀ ਗੱਲ ਕਰ ਲਈਏ ਜੀ, ਏਅਰ ਇੰਡੀਆ ਦੀ ਗੱਲ ਕਰ ਲਈਏ, ਹਮੇਸ਼ਾ ਹੀ ਗੱਲਾਂ ਇਹੀ ਹੁੰਦੀਆਂ ਨੇ ਕਿ ਜਦੋਂ ਅਸੀਂ ਕੈਨੇਡੀਅਨ ਜਾਂ ਅਮਰੀਕਨ, ਅਸੀਂ ਇਹਨਾਂ ਕੰਟਰੀਜ਼ ਤੋਂ ਜਾਂਦੇ ਹਾਂ, ਉਸ ਵਕਤ ਇੱਕ ਚਾਅ ਚੜ੍ਹਿਆ ਹੁੰਦਾ ਵੀ ਅਸੀਂ ਆਪਣੇ ਦੇਸ਼ ਚੱਲੇ ਹਾਂ, ਲੇਕਿਨ ਜਹਾਜ਼ ਦੇ ਵਿੱਚ ਬੈਠਦੇ ਸਾਰ ਹੀ ਇਹ ਮਹਿਸੂਸ ਹੋਣ ਲੱਗ ਜਾਂਦਾ ਵੀ ਅਸੀਂ ਭਾਰਤ ਚੱਲੇ ਹਾਂ। ਘੱਟੋ ਘੱਟ ਏਅਰਲਾਈਨਸ ਨੂੰ ਇਸ ਗੱਲ ਦਾ ਤਾਂ ਧਿਆਨ ਰੱਖਣਾ ਚਾਹੀਦਾ ਵੀ ਗੱਤੇ ਦੇ ਡੱਬੇ ਦੇ ਵਿੱਚ, ਗੱਤੇ ਦੀ ਜਿਹੜੇ ਡੱਬੇ ਦੇ ਵਿੱਚ ਤੁਸੀਂ ਰੋਟੀ ਦਿੱਤੀ, that's fine, but quantity ਤਾਂ ਇੰਨੀ ਹੋਵੇ ਕਿ ਲੋਕ ਰੋਟੀ ਤਾਂ ਖਾ ਸਕਣ, ਭੁੱਖੇ ਤਾਂ ਨਾ ਮਰਨ। ਇਸ ਨਾਲ ਕਾਫੀ ਸਾਰੇ ਜਿਹੜੇ ਯਾਤਰੀ ਹੈ, ਉਹਨਾਂ ਦੇ ਵਿੱਚ ਰੋਸ ਵੇਖਣ ਨੂੰ ਮਿਲਿਆ ਜੀ।